ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਸੰਬੰਧ ਵਿੱਚ ਇੱਕ ਨਵਾਂ ਵੀਡੀਓ ਲੈ ਕੇ। ਅੱਜ ਦੇ ਇਸ ਵੀਡੀਓ ਦੇ ਵਿੱਚ ਤੁਹਾਡੇ ਲਈ ਰੈਗੂਲਰ ਵੈਕੈਂਸੀਜ਼ ਦਾ ਨੋਟੀਫਿਕੇਸ਼ਨ ਲੈ ਕੇ ਆਏ ਹਾਂ। ਸਟਾਫ ਨਰਸ ਦੇ ਲਈ ਬੰਪਰ ਭਰਤੀ ਹੈ, ਜਾਰੀ ਹੋ ਚੁੱਕੀ ਹੈ। ਚਾਰ ਸੌ ਪਲੱਸ ਪੋਸਟਾਂ ਰੈਗੂਲਰ ਜਾਰੀ ਹੋ ਚੁੱਕੀਆਂ ਜੀ। ਪੂਰਾ ਨੋਟੀਫਿਕੇਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ, ਪੂਰਾ ਨੋਟੀਫਿਕੇਸ਼ਨ ਸਾਂਝਾ ਕਰਨ ਲੱਗੇ ਹਾਂ ਵੀਡੀਓ ਦੇ ਵਿੱਚ। ਪੂਰਾ ਜ਼ਰੂਰ ਵੇਖਿਓ ਵੀਡੀਓ, ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਹਿਣਗੇ। ਤਾਂ ਬਿਨਾਂ ਕਿਸੇ ਦੇਰੀ ਸਿੱਧੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਜੀ। ਰੈਗੂਲਰ ਪੋਸਟਾਂ ਸਟਾਫ ਨਰਸ ਦੇ ਲਈ ਜਾਰੀ ਹੋ ਚੁੱਕੀਆਂ ਜੀ। ਚਾਰ ਸੌ ਚੌਵੀ ਕੁੱਲ ਪੋਸਟਾਂ ਜਾਰੀ ਹੋਈਆਂ ਜੀ। ਅਨਰਿਜ਼ਰਵ ਪੋਸਟਾਂ ਦੋ ਸੌ ਬਾਰਾਂ ਨੇ ਜੀ। ਐਸਸੀ ਦੇ ਲਈ ਸੰਤਾਲੀ ਪੋਸਟਾਂ ਜਾਰੀ ਹੋਈਆਂ। ਓ ਬੀ ਸੀ, ਐਨ ਸੀ ਐਲ ਤੇ ਇੱਕ ਸੌ ਤੇਈ ਪੋਸਟਾਂ ਨੇ ਜੀ। ਈ ਡਬਲਯੂ ਐਸ ਦੇ ਲਈ ਬਿਆਲੀ ਪੋਸਟਾਂ ਨੇ। ਪੀ ਡਬਲਯੂ ਡੀ ਦੇ ਲਈ ਸੋਲਾਂ ਪੋਸਟਾਂ ਜਾਰੀ ਹੋਈਆਂ। ਤਾਂ ਬੰਪਰ ਭਰਤੀ ਸਟਾਫ ਨਰਸਸ ਦੇ ਲਈ ਜਾਰੀ ਹੋ ਚੁੱਕੀ ਹੈ ਜੀ, ਜਿਹਦੇ ਲਈ ਕੈਂਡੀਡੇਟ ਇੰਤਜ਼ਾਰ ਕਰਦੇ ਆ ਰੈਗੂਲਰ ਪੋਸਟਾਂ ਦੇ ਲਈ। ਤਾਂ ਅੱਗੇ ਹੋਰ ਡਿਟੇਲ ਆਪਾਂ ਪੋਸਟਾਂ ਦੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਇਹਨਾਂ ਪੋਸਟਾਂ ਦੇ ਲਈ ਏਜ ਲਿਮਿਟ ਇਹਨਾਂ ਵੱਲੋਂ ਅਠਾਰਾਂ ਤੋਂ ਤੀਹ ਸਾਲ ਰੱਖੀ ਗਈ ਹੈ ਜੀ। ਏਜ ਰਿਲੈਕਸੇਸ਼ਨ ਗਵਰਨਮੈਂਟ ਰੂਲਸ ਦੇ ਅਨੁਸਾਰ ਰਹੂਗਾ ਇਹਨਾਂ ਪੋਸਟਾਂ ਦੇ ਲਈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਹਜ਼ਾਰ ਰੁਪਇਆ ਫੀਸ ਹੈ, ਜੋ general, O B C, N C L, E W S candidates ਦੇ ਲਈ ਰਹੂਗਾ। ਐਸਸੀ ਕੈਟਾਗਰੀ ਦੇ ਲਈ ਅੱਠ ਸੌ ਰੁਪਇਆ ਫੀਸ ਰੱਖੀ ਗਈ ਹੈ। ਪਰਸਨਸ ਵਿਦ ਡਿਸੇਬਿਲਿਟੀ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਰਹੂਗੀ ਜੀ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਵੈਬਸਾਈਟ ਨੋਟ ਕਰ ਲਓ ਜੀ, G M C H dot G O V dot in। ਇਸ ਵੈਬਸਾਈਟ ਤੇ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕੋਗੇ। ਡਿਟੇਲਡ ਨੋਟੀਫਿਕੇਸ਼ਨ ਜਿਵੇਂ ਹੀ ਇਹਨਾਂ ਵੱਲੋਂ ਜਾਰੀ ਹੁੰਦਾ, ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ। ਤਾਂ ਬੰਪਰ ਭਰਤੀ ਹੈ ਜੀ, ਸਟਾਫ ਨਰਸਸ ਦੇ ਲਈ ਜਾਰੀ ਹੋ ਚੁੱਕੀ ਹੈ। ਇਹ ਜੋ ਪੋਸਟਾਂ ਜੀ, Department of Medical Education and Research, Chandigarh Administration ਵਿਭਾਗ ਵੱਲੋਂ ਇਹਨਾਂ ਵੱਲੋਂ ਜਾਰੀ ਕੀਤਾ ਗਿਆ ਜੀ। Government Medical College and Hospital, Chandigarh, ਇੱਥੇ ਇਹ ਰੈਗੂਲਰ ਪੋਸਟਾਂ ਜਾਰੀ ਹੋਈਆਂ। ਇਹਨਾਂ ਪੋਸਟਾਂ ਨੂੰ ਜਿਹੜੇ ਉਮੀਦਵਾਰ ਅਪਲਾਈ ਕਰਨਾ ਚਾਹੁੰਦੇ ਆ, ਲਾਸਟ ਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਸੱਤ ਪੰਜ ਦੋ ਹਜ਼ਾਰ ਪੱਚੀ ਰਹੂਗੀ ਜੀ। ਆਨਲਾਈਨ ਅਪਲਾਈ ਕਰ ਸਕੋਗੇ ਜੀ। ਗਰੁੱਪ ਬੀ ਦੀਆਂ ਪੋਸਟਾਂ ਨੇ ਜੀ, ਨਰਸਿੰਗ ਆਫੀਸਰਸ। ਇਹ ਜੋ ਮੈਡੀਕਲ ਕਾਲਜ ਹੈ ਚੰਡੀਗੜ੍ਹ ਵਿਖੇ, ਉੱਥੇ ਇਹ ਪੋਸਟਾਂ ਵੈਕੈਂਟ ਨੇ ਤੇ ਉੱਥੇ ਇਹ ਪੋਸਟਾਂ ਭਰੀਆਂ ਜਾਣੀਆਂ ਨੇ। ਤਾਂ ਬਹੁਤ ਵਧੀਆ ਮੌਕਾ ਹੈ ਜੀ, ਹੁਣੇ ਤੋਂ ਤਿਆਰੀ ਆਪਦੀ ਸ਼ੁਰੂ ਕਰ ਸਕਦੇ ਹੋ ਤੇ ਇਹਨਾਂ ਪੋਸਟਾਂ ਦੇ ਲਈ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ, ਇਹਨਾਂ ਦੀ ਵੈਬਸਾਈਟ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੇਤਾ। ਡਿਟੇਲਡ ਨੋਟੀਫਿਕੇਸ਼ਨ ਵੀ ਤੁਹਾਡੇ ਲਈ ਲੈ ਕੇ ਆਵਾਂਗੇ। ਤਦ ਤੱਕ ਤੁਸੀਂ ਇੰਤਜ਼ਾਰ ਕਰੋ ਸਾਡੀ ਵੀਡੀਓ ਦਾ ਤੇ ਚੈਨਲ ਨੂੰ ਦੇਖਦੇ ਰਹੋ ਜੀ। ਧੰਨਵਾਦ।